Punjab A M P M ਵੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਹੀਲਸ ਬਾਰੇ। ਹੀਲਸ ਜੋ ਕਿ ਅੱਜ ਦੀ ਦੁਨੀਆ ਦੇ ਵਿੱਚ ਕੁੜੀਆਂ ਪਾਉਂਦੀਆਂ ਨੇ, ਪਰ ਕੀ ਤੁਹਾਨੂੰ ਇਹ ਪਤਾ ਹੈ ਹੀਲਸ ਨੂੰ ਪਹਿਲਾਂ ਕੁੜੀਆਂ ਨੇ ਨਹੀਂ ਪਾਣਾ ਸ਼ੁਰੂ ਕੀਤਾ ਸੀ, ਬਲਕਿ ਹੀਲਸ ਨੂੰ ਪਹਿਲਾਂ ਪਾਣਾ ਸ਼ੁਰੂ ਕੀਤਾ ਸੀ ਮੁੰਡਿਆਂ ਨੇ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ, ਹੀਲਸ ਨੂੰ ਪਹਿਲਾਂ ਮੁੰਡੇ ਪਾਉਂਦੇ ਸੀ। ਜੇਕਰ ਅਸੀਂ ਇਸ ਬਾਰੇ ਹੋਰ ਡਿਟੇਲ ਦੇ ਵਿੱਚ ਗੱਲ ਕਰੀਏ ਤਾਂ ਜੇਕਰ ਵੀ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਆਖਿਰ ਕੀ ਹੈ ਇਹਦੇ ਪਿੱਛੇ ਦੀ ਮਿਸਟਰੀ, ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤਾਂ ਦੱਸ ਦਈਏ, ਹੀਲਸ ਦੀ ਹਿਸਟਰੀ ਸ਼ੁਰੂ ਹੋਈ ਸੀ ਅੱਜ ਤੋਂ ਦਸਵੀਂ ਸ਼ਤਾਬਦੀ ਦੇ ਵਿੱਚ ਅਸੀਂ ਜਾਈਏ ਉਸ ਟਾਈਮ ਤੇ, ਯਾਨੀ ਕਿ ਟੈਂਥ ਸੈਂਚੁਰੀ ਦੇ ਵਿੱਚ ਹੀਲਸ ਦਾ ਪਹਿਲੀ ਵਾਰ ਆਵਿਸ਼ਕਾਰ ਹੋਇਆ ਸੀ। ਪਰਸ਼ੀਅਨ ਘੁੜਸਵਾਰ ਜਿਹੜੇ ਹੁੰਦੇ ਨੇ, ਉਹ ਉਸ ਟਾਈਮ ਤੇ ਹੀਲਸ ਪਾਉਂਦੇ ਸੀ ਤਾਂ ਕਿ ਘੁੜਸਵਾਰੀ ਕਰਦੇ ਵਕਤ ਉਹਨਾਂ ਦਾ ਬੈਲੈਂਸ ਨਾ ਵਿਗੜੇ ਤੇ ਉਹਨਾਂ ਦਾ ਪੈਰ ਜਿਹੜਾ ਉਹ ਸਥਿਰ ਰਹਿਣ। ਤੇ ਹੌਲੀ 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 ਕਰਦੇ ਹੋਏ ਜਦੋਂ ਅਸੀਂ ਸਤਾਰ੍ਹਵੀਂ ਸ਼ਤਾਬਦੀ ਦੇ ਵਿੱਚ ਪਹੁੰਚਦੇ ਹਾਂ, ਯਾਨੀ ਕਿ ਸੈਵਨਟੀਨਥ ਸੈਂਚੁਰੀ ਦੇ ਵਿੱਚ ਪਹੁੰਚਦੇ ਹਾਂ, ਤਾਂ ਹੀਲਸ ਜਿਹੜੀ ਨੇ ਯੂਰਪ ਦੇ ਵਿੱਚ ਵੀ ਪਹੁੰਚ ਚੁੱਕੀਆਂ ਸੀ। ਉਸ ਟਾਈਮ ਤੇ ਜਿਹੜੇ ਰਾਜਾ ਸੀ ਲੂਇਸ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਹੀਲਸ ਨੂੰ ਆਪਣੇ ਪਹਿਨਾਵੇ ਦੇ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਤੇ ਹੌਲੀ ਹੌਲੀ ਕਰਕੇ ਸਾਰੀ ਜਿਹੜੀ ਮਰਦ ਜਾਤ ਜਿਹੜੀ ਸੀ ਉਹ ਹੀਲਸ ਪਾਉਣ ਲੱਗ ਗਈ। ਜੀ ਹਾਂ, ਤੇ ਉਸ ਟਾਈਮ ਤੇ ਇਹ ਮੰਨਿਆ ਜਾਂਦਾ ਸੀ ਕਿ ਜਿਹੜਾ ਵੀ ਮਰਦ ਹੀਲਸ ਪਾਉਂਦਾ ਉਹ ਬਹੁਤ ਵਧੀਆ ਖਾਨਦਾਨ ਤੋਂ ਹੈ ਤੇ ਉਹਨੂੰ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ ਹੈ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ, ਜਿਹੜਾ ਵੀ ਮਰਦ ਉਸ ਟਾਈਮ ਤੇ ਯਾਨੀ ਕਿ ਸਤਾਰ੍ਹਵੀਂ ਸ਼ਤਾਬਦੀ ਦੇ ਵਿੱਚ, ਸੈਵਨਟੀਨਥ ਸੈਂਚੁਰੀ ਦੇ ਵਿੱਚ ਹੀਲਸ ਪਾਉਂਦਾ ਸੀ, ਉਹਦਾ ਮਤਲਬ ਇਹ ਸੀ ਕਿ ਉਹ ਬਹੁਤ ਵਧੀਆ ਖਾਨਦਾਨ 'ਚ ਹੈ ਤੇ ਉਸ ਨੂੰ ਹੀਲਸ ਪਾਉਣ ਦੇ ਕਾਰਨ ਕੰਮ ਕਰਨ ਦੀ ਕੋਈ ਲੋੜ ਹੀ ਨਹੀਂ ਹੈ, ਕੋਈ ਵੀ ਲੇਬਰ ਜਿਹੜੀ ਹੈ ਉਹਨੂੰ ਕਰਨ ਦੀ ਲੋੜ ਹੀ ਨਹੀਂ ਹੈ, ਕਿਉਂਕਿ ਉਹ ਬਹੁਤ ਵਧੀਆ ਖਾਨਦਾਨ ਤੋਂ ਬਿਲੋਂਗ ਕਰਦਾ। ਤੇ ਹੁਣ ਜੇਕਰ ਅਸੀਂ ਅੱਗੇ ਵਧੀਏ ਅੱਗੇ ਵਧੀਏ ਤੇ ਆਈ ਅਠਾਰ੍ਹਵੀਂ ਸ਼ਤਾਬਦੀ। ਅਠਾਰ੍ਹਵੀਂ ਤੇ ਉੱਨੀਸਵੀਂ ਸ਼ਤਾਬਦੀ ਦੇ ਵਿੱਚ ਹੌਲੀ ਹੌਲੀ ਕਰਕੇ ਜਿਹੜੀ ਕੁੜੀਆਂ ਸੀ ਉਹਨਾਂ ਨੇ ਵੀ ਹੀਲਸ ਨੂੰ ਪਾਣਾ ਸ਼ੁਰੂ ਕਰ ਦਿੱਤਾ ਤੇ ਮਰਦਾਂ ਦੇ ਵਿੱਚ ਜਿਹੜੀ ਹੀਲਸ ਦੀ ਅਹਿਮੀਅਤ ਤੇ ਖਾਸੀਅਤ ਸੀ ਉਹ ਸਮੇਂ ਦੇ ਨਾਲ ਹੋਰ ਘੱਟ ਹੁੰਦੀ ਗਈ ਤੇ ਮਰਦਾਂ ਨੇ ਬਿਲਕੁਲ ਹੀ ਹੀਲਸ ਨੂੰ ਪਾਣਾ ਬੰਦ ਕਰ ਦਿੱਤਾ। ਪਰ ਜੇਕਰ ਅਸੀਂ ਗੱਲ ਕਰੀਏ ਕੁੜੀਆਂ ਦੀ, ਕੁੜੀਆਂ ਨੇ ਹੀਲਸ ਨੂੰ ਆਪਣੇ ਜੀਵਨ ਦਾ ਇੱਕ ਬਹੁਤ ਅਹਿਮ ਹਿੱਸਾ ਬਣਾ ਲਿਆ ਤੇ ਨਾਲ ਹੀ ਆਪਣੇ ਫੈਸ਼ਨ ਸੈਂਸ ਦੇ ਵਿੱਚ ਉਹ ਪੂਰੀ ਤਰ੍ਹਾਂ ਹੀਲਸ ਨੂੰ ਲੈ ਕੇ ਆ ਗਈਆਂ। ਤੇ ਅੱਜ ਦੀ ਡੇਟ ਦੇ ਵਿੱਚ ਯਾਨੀ ਕਿ ਵੀਹਵੀਂ ਤੇ ਇੱਕੀਵੀਂ ਸ਼ਤਾਬਦੀ ਦੇ ਵਿੱਚ ਕੁੜੀਆਂ ਨੇ ਹੀਲਸ ਨੂੰ ਚੰਗੀ ਤਰ੍ਹਾਂ ਅਪਣਾ ਲਿਆ ਤੇ ਅੱਜ ਦੀ ਡੇਟ ਦੇ ਵਿੱਚ ਹੀਲਸ ਨਾ ਕੇਵਲ ਕੁੜੀਆਂ ਦੀ ਪਰਸਨੈਲਿਟੀ ਨੂੰ ਡਿਪਿਕਟ ਕਰਦੀਆਂ ਨੇ ਤੇ ਨਾ ਕੇਵਲ ਉਹਨਾਂ ਦੀ ਜਿਹੜੀ ਫੈਸ਼ਨ ਸੈਂਸ ਹੈ ਉਹਦੇ ਵਿੱਚ ਰਹਿ ਗਈਆਂ ਨੇ, ਬਲਕਿ ਹੀਲਸ ਜਿਹੜੀ ਨੇ ਕੁੜੀਆਂ ਨੂੰ ਬਹੁਤ ਜ਼ਿਆਦਾ ਕੌਨਫੀਡੈਂਸ ਦਿੰਦੀਆਂ ਨੇ, ਪ੍ਰੋਤਸਾਹਿਤ ਕਰਦੀਆਂ ਨੇ ਤੇ ਨਾਲ ਦੀ ਨਾਲ ਇਹ ਦਿਖਾਉਂਦੀਆਂ ਨੇ ਕਿ ਅੱਜ ਦੀ ਡੇਟ ਤੇ ਜਿਹੜੀ ਨਾਰੀ ਹੈ ਉਹ ਸਭ ਤੋਂ ਭਾਰੀ ਹੈ ਤੇ ਉਹ ਸਾਰਿਆਂ ਸਾਰਾ ਜਿਹੜਾ ਕੰਮ ਹੈ ਕਰ ਸਕਦੀ ਹੈ। ਕਿਸੇ ਵੀ ਤਰ੍ਹਾਂ ਦਾ ਅੱਜ ਦਾ ਕੰਮ ਜਿਹੜਾ ਉਹ ਕੁੜੀ ਕਰ ਸਕਦੀ ਹੈ, ਇਸ ਚੀਜ਼ ਨੂੰ ਡਿਪਿਕਟ ਕਰਦੀ ਹੈ ਹੀਲਸ। ਜੀ ਹਾਂ, ਅੱਜ ਦੀ ਡੇਟ ਵਿੱਚ ਕਿਹਾ ਜਾਂਦਾ ਹੈ, ਜਿਹੜਾ ਸਾਡਾ ਜੁੱਤਾ ਹੀ ਦਿਖਾਉਂਦਾ ਕਿ ਸਾਡੀ ਅੱਜ ਦੀ ਡੇਟ ਵਿੱਚ ਅਹਿਮੀਅਤ ਕੀ ਹੈ, ਪਰਸਨੈਲਿਟੀ ਸਾਡੀ ਕੀ ਹੈ। ਤੇ ਹੀਲਸ ਅੱਜ ਦੀ ਡੇਟ ਵਿੱਚ ਕੁੜੀਆਂ ਪਾਉਂਦੀਆਂ ਨੇ। ਜੇਕਰ ਅਸੀਂ ਗੱਲ ਕਰੀਏ ਵਿਆਹ ਦੀ ਤੇ ਵਿਆਹ ਦੇ ਲਈ ਹੈਵੀ ਹੀਲਸ ਹੁੰਦੀਆਂ ਨੇ ਅਲੱਗ ਤਰ੍ਹਾਂ ਦੀਆਂ, ਤੇ ਜੇਕਰ ਅਸੀਂ ਗੱਲ ਕਰੀਏ ਬਿਜ਼ਨਸ ਰਿਲੇਟਡ ਕੰਮ ਦੀ ਤੇ ਉਸ ਵੇਲੇ ਕੁੜੀਆਂ ਅਲੱਗ ਤਰ੍ਹਾਂ ਦੀ ਹੀਲਸ ਪਾਉਂਦੀਆਂ ਨੇ। ਤੇ ਇਹ ਅਲੱਗ-ਅਲੱਗ ਤਰ੍ਹਾਂ ਦੀ ਹੀਲਸ ਜਿਹੜੀ ਕੁੜੀਆਂ ਨੇ ਆਪਣੇ ਫੈਸ਼ਨ ਦੇ ਵਿੱਚ ਡਿਵੈਲਪ ਕੀਤੀਆਂ ਨੇ, ਇਹ ਬਿਲਕੁਲ ਹੀ ਅਲੱਗ ਹੈ ਉਸ ਟਾਈਮ ਤੋਂ ਲੈ ਕੇ ਜਦੋਂ ਦਸਵੀਂ ਸ਼ਤਾਬਦੀ ਦੇ ਵਿੱਚ ਪਹਿਲੀ ਵਾਰ ਹੀਲਸ ਨੂੰ ਬਣਾਇਆ ਗਿਆ ਸੀ ਪਰਸ਼ੀਅਨ ਘੁੜਸਵਾਰਾਂ ਦੇ ਲਈ, ਤੇ ਅੱਜ ਦੀ ਡੇਟ ਵਿੱਚ ਹੀਲਸ ਬਣ ਚੁੱਕੀਆਂ ਨੇ ਇੱਕ ਬਹੁਤ ਅਹਿਮ ਹਿੱਸਾ ਕੁੜੀਆਂ ਦੇ ਜੀਵਨ ਦਾ। ਅੱਜ ਦੀ ਵੀਡੀਓ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।